ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਥੋਥੀਆਂ, ਤਹਿਸੀਲ ਬੌਲਕਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਪੁਲ ਦੇ ਉੱਤੇ ਲੰਗਰ ਲੱਗਦਾ। ਇਹ ਮੱਸਿਆ ਤੇ ਮੇਰੇ ਹਿਸਾਬ ਨਾਲ ਕੋਈ 60-70 ਸਾਲ ਤੋਂ ਪਹਿਲੋਂ ਲੰਗਰ ਚੱਲ ਰਿਹਾ ਸਾਰੇ ਪਿੰਡ ਦੇ ਸਹਿਯੋਗ ਨਾਲ। ਹੁਣ ਪ੍ਰਧਾਨ ਜੀ ਦੇ ਦੱਸਣ ਮੁਤਾਬਕ 15-20 ਸਾਲ ਤੋਂ ਇਹ ਜਿਹੜਾ ਹੋਲੇ ਮਹੱਲੇ ਦਾ ਇੱਥੇ ਲੰਗਰ ਚੱਲਦਾ। ਇਹ ਲੰਗਰ 3-4 ਦਿਨ ਲਗਾਤਾਰ ਚੱਲਦਾ। ਸਾਰੇ NRI ਵੀਰਾਂ ਤੇ ਪਿੰਡ ਦੇ ਇੱਕ ਇੱਕ ਆਦਮੀ, ਜਨਾਨੀਆਂ, ਬੱਚੇ ਸਾਰੇ ਹੀ ਸਹਿਯੋਗ ਦੇ ਦਿਨ ਰਾਤ ਇੱਕ ਕਰਕੇ ਤੇ ਇਹ ਲੰਗਰ ਚਲਾ ਰਿਹਾ। ਇਹ ਲੰਗਰ ਦੀ ਇੱਕ ਉਹ ਹੈਗੀ ਆ ਪਰੰਪਰਾ ਵੀ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਚਲਾਈ ਸੀ, ਗੁਰੂ ਨਾਨਕ ਨੇ 20 ਰੁਪਈਏ ਦੇ ਕੇ ਚਲਾਈ, ਅਜੇ ਤੱਕ 20 ਰੁਪਈਏ ਚੱਲ ਰਹੇ ਆ ਤੇ ਕੋਈ ਟੋਟ ਹੀ ਨਹੀਂ ਆ ਰਹੀ। ਅਸੀਂ ਦੇਖਦੇ ਹਾਂ ਵੀ ਕੋਈ NRI 1 lakh ਰੁਪਈਏ ਦਾ ਯੋਗਦਾਨ ਪਾ ਗਿਆ ਤੇ ਕੋਈ ਸਾਡੇ ਵੀਰ NRI ਆ, ਬਾਹਰੋਂ ਆਉਂਦੇ ਆ ਤੇ ਉਹ ਵੀ ਬੜੇ ਖੁੱਲ੍ਹ ਕੇ ਸਹਿਯੋਗ ਦੇ ਰਹੇ ਆ। ਅੱਜ ਅਸੀਂ ਇਹ ਗੱਲ ਦੇ ਸ਼ੁਕਰਗੁਜ਼ਾਰ ਹਾਂ ਕਿ ਇੱਕ ਇਹ ਪਿੰਡ ਮੈਂ ਦੇਖਿਆ ਕਿ ਮੈਂ ਆਜੂ ਬਾਜੂ ਬੜੇ ਮਾਲਵੇ 'ਚ ਹੀ, ਦੁਆਬੇ 'ਚ ਘੁੰਮਿਆ, ਇਸ ਪਿੰਡ ਦੇ ਵਿੱਚ ਕੋਈ ਵੀ ਵਿਵਾਦ ਨਹੀਂ। ਮੇਰੇ ਵੇਖਣ 'ਚ ਮੈਂ 60 ਸਾਲ ਤੋਂ 70 ਸਾਲ ਤੋਂ ਵੇਖ ਰਿਹਾ, ਕੋਈ ਵਿਵਾਦ ਨਹੀਂ। ਸਾਰੇ ਪਿੰਡ ਦੇ ਇੱਕ ਸਟੇਜ, ਇੱਕ ਟੇਬਲ ਤੇ ਬੈਠ ਕੇ ਸਾਰੇ ਹੀ ਲੰਗਰ ਲਾ ਰਹੇ। ਇੱਕ ਬੜੀ ਖੁਸ਼ੀ ਵਾਲੀ ਗੱਲ ਆ। ਖੁਸ਼ੀ ਦੇ ਨਾਲ ਨਾਲ ਇਹ ਸਾਨੂੰ ਗੁਰੂ ਦੀ ਨਾਨਕ ਦੀ ਬਖਸ਼ਿਸ਼ ਵੀ ਆ। ਬਖਸ਼ਿਸ਼ ਦੇ ਨਾਲ ਅਸੀਂ ਇਹਨੂੰ ਚਲਾ ਰਹੇ ਹਾਂ। ਮੈਂ ਕਹਿੰਦਾ ਹਾਂ ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਲੇ, ਸਾਰੇ ਦੁਨੀਆ ਨੂੰ ਮੈਂ ਕਹਿੰਦਾ ਵੀ ਇਹੋ ਜਿਹੇ ਲੰਗਰ ਸਾਰੇ ਥਾਂ ਤੇ ਚੱਲਣੇ ਚਾਹੀਦੇ ਆ। ਤੇ ਮੇਰਾ ਧੰਨਵਾਦ ਚੈਨਲ ਵਾਲਿਆਂ ਨੂੰ, ਇਹ ਸਾਡਾ ਦੂਰਦਰਸ਼ਨ ਤੇ ਸਾਰਿਆਂ ਤੇ ਹੀ ਦਿੱਲੀ ਦੂਰ ਤੱਕ ਸਾਰੇ ਚੈਨਲ ਚਲਾਉਣਗੇ। Thanks.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪੰਜਾਬ ਟਾਈਮ 24 ਚੈਨਲ ਨੂੰ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੇ ਸਾਡੇ ਇਸ ਗੁਰੂ ਕੇ ਲੰਗਰ ਵਿੱਚ ਪਹੁੰਚ ਕੇ ਆਪਣੇ ਦਰਸ਼ਨ ਦਿੱਤੇ ਅਤੇ ਸਾਡੇ ਨਗਰ ਵੱਲੋਂ ਜੋ ਹਰ ਸਾਲ ਹੋਲਾ ਮਹੱਲੇ ਤੇ ਇਹ ਲੰਗਰਾਂ ਦੀ ਸੇਵਾ ਕੀਤੀ ਜਾਂਦੀ ਆ, NRI ਵੀਰਾਂ, NRI ਵੀਰਾਂ ਅਤੇ ਪਿੰਡ ਦੇ ਸਮੁੱਚੇ ਯੋਗਦਾਨ ਸਦਕਾ ਇਹ ਲੰਗਰ ਲਗਾਇਆ ਜਾਂਦਾ ਹੈ।
NRI ਵੀਰਾਂ ਦੇ ਸਹਿਯੋਗ,
ਇਸ ਵਾਰੀ ਵੀ ਇਸ ਵਿੱਚ ਪਿੰਡ ਦੇ ਪੂਰੇ ਨਗਰ ਨੇ ਬਹੁਤ ਹੀ ਸ਼ਰਧਾ ਅਤੇ ਦਿਲੋਂ ਤਨੋਂ ਮਨ ਅਤੇ ਧਨੋਂ ਸੇਵਾ ਕੀਤੀ ਹੈ, ਜੋ ਕਿ ਕੱਲ੍ਹ ਰੋਜ਼ ਤੋਂ ਲੰਗਰ ਜਿਹੜੇ ਚੱਲ ਰਹੇ ਨੇ ਲਗਾਤਾਰ 24 ਘੰਟੇ, ਇਸ ਵਿੱਚ ਸੰਗਤਾਂ ਬਹੁਤ ਹੀ ਸੇਵਾ ਕਰ ਰਹੀਆਂ ਅਤੇ ਕੁਝ ਇਲਾਕੇ ਦੇ NRI ਵੀਰ ਅਤੇ ਪਿੰਡ ਦੇ NRI ਵੀਰ ਜਿਨ੍ਹਾਂ ਨੇ ਬਹੁਤ ਹੀ ਵੱਡਾ ਯੋਗਦਾਨ ਪਾਇਆ। ਜੇ ਸਦਕਾ ਇਹ ਜੋ ਲੰਗਰ ਨੇ ਕਿਸੇ ਵੀ ਮਤਲਬ ਘਾਟ ਤੋਂ ਬਿਨਾਂ ਨਿਰੰਤਰ ਜਾਰੀ ਨੇ ਅਤੇ ਚੱਲ ਰਹੇ ਨੇ। ਅਸੀਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਜੋ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸੱਚ ਦਾ ਮਾਰਗ ਜਨਤਾ ਨੂੰ ਦਿਖਾਇਆ, ਉਸ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਸੰਗਤਾਂ ਨੂੰ ਵੀ ਕਹਿ ਰਹੇ ਹਾਂ ਵੀ ਇਸ ਤੇ ਚੱਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਸਾਲ ਹੋ ਗਏ ਲਗਾਤਾਰ ਇਹ ਲੰਗਰ ਚੱਲਦੇ ਹੋਏ?
ਇਹ ਲੰਗਰ ਚੱਲਦੇ ਨੂੰ ਲਗਾਤਾਰ ਨਹੀਂ ਨਹੀਂ, 15 ਸਾਲ ਲਗਾਤਾਰ ਹੋ ਗਏ ਨੇ ਜੋ ਕਿ ਇੱਥੇ ਲੰਗਰ ਚੱਲ ਰਿਹਾ ਹੈ।
40 50
ਹੁਣ ਇਹ ਕਿੰਨੇ ਦੇਰ ਹੋ ਗਈ ਅੱਜ, ਮਤਲਬ ਇਹ ਜਿਹੜੇ ਹੋਲੇ ਮਹੱਲੇ ਦੇ ਕਿੰਨੇ ਦਿਨ ਚੱਲੇ ਤੇ ਕਿੰਨੇ ਦਿਨ ਹੋਰ ਚੱਲੇ?
ਇਹ 3 ਦਿਨ ਵਾਸਤੇ ਚੱਲਦਾ ਜੀ, ਕੱਲ੍ਹ ਤੋਂ ਲਗਾਇਆ ਗਿਆ ਹੈ, ਅਜੇ ਕੱਲ੍ਹ ਸ਼ਾਮ ਤੱਕ, ਰਾਤ ਤੱਕ ਚੱਲੇਗਾ ਅਤੇ ਜੇਕਰ ਸੰਗਤਾਂ ਨੇ ਸਾਨੂੰ ਹੋਰ ਅੱਗੇ ਕੀਤੀ, ਸਾਨੂੰ ਹੁਕਮ ਕੀਤਾ ਤੇ ਲੰਗਰ ਪਰਸੋਂ ਤੱਕ ਵੀ ਚੱਲ ਸਕਦਾ ਹੈ।